ਮੇਰੇ ਲਈ ਫੁਲਕਾਰੀ ਮੁਹੱਬਤ ਹੈ। ਮੈਨੂੰ ਲੱਗਦਾ ਹੈ ਮੇਰੇ ਲਈ ਕਿ ਹਰ ਔਰਤ ਲਈ ਫੁਲਕਾਰੀ ਮੁਹੱਬਤ ਹੈ, ਕਿਉਂਕਿ ਜਿਹੜੀ ਚੀਜ਼ ਤੁਹਾਡਾ ਸਿਰ ਕੱਜਦੀ ਹੈ, ਜਿਹੜੀ ਚੀਜ਼ ਤੁਹਾਡੀ ਇੱਜ਼ਤ ਕੱਜਦੀ ਹੈ, ਉਹ ਮੁਹੱਬਤ ਹੀ ਹੁੰਦੀ ਹੈ। ਉਹ ਉਸ ਤਰੀਕੇ ਨਾਲ ਜਿਹੜੀ ਇਹ ਚੀਜ਼ ਦੀ ਸ਼ੁਰੂਆਤ ਹੋਈ ਤੇ ਅੱਜ 9 ਸਾਲ ਬਾਅਦ ਇਹ ਪ੍ਰਵੀਨ ਫੁਲਕਾਰੀ ਹਾਊਸ ਬਣ ਗਿਆ।
ਕਿਆ ਬਾਤ!
ਕਿ ਮੇਰੇ ਫੈਮਿਲੀ ਨੇ ਹਮੇਸ਼ਾ ਮੇਰਾ ਸਪੋਰਟ ਕੀਤਾ। ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਬੱਚੇ 'ਚ ਜੇ ਕਾਬਲੀਅਤ ਹੈਗੀ ਹੈ ਤੇ ਇਹਨੂੰ ਅੱਗੇ ਲੈ ਕੇ ਜਾਣਾ। ਹਾਂ, ਇਹ ਹੈ ਕਿ ਤੁਹਾਡੇ ਦਿਲ 'ਚ ਜੇ ਕੋਈ ਚੀਜ਼ ਦੀ ਕਰਨ ਦੀ ਤਮੰਨਾ ਹੈਗੀ, ਤੁਸੀਂ ਛੋਟੇ ਤੋਂ ਸ਼ੁਰੂਆਤ ਕਰੋ। ਟ੍ਰੈਂਡ ਹਮੇਸ਼ਾ ਚੇਂਜ ਹੁੰਦੇ ਆ, ਪਰ ਤੁਹਾਡਾ ਕਲਚਰ ਤੇ ਤੁਹਾਡੀ ਹੈਰੀਟੇਜ ਜਾਂ ਤੁਹਾਡੀਆਂ ਅਥੈਂਟਿਕ ਚੀਜ਼ਾਂ ਨਹੀਂ ਚੇਂਜ ਹੁੰਦੀਆਂ। ਤੁਸੀਂ ਅਗਰ ਵਿਰਾਸਤ ਦੀ ਗੱਲ ਕਰੋ ਤੇ ਜਿਹੜੀ ਚੀਜ਼ ਮੈਂ ਕਹਾਂ 100 ਸਾਲ ਪੁਰਾਣੀ ਚੀਜ਼ ਜ਼ਿਆਦਾ ਖੂਬਸੂਰਤ ਹੋਊਗੀ ਅੱਜ ਦੀ ਚੀਜ਼ ਨਾਲੋਂ ਵੀ। ਕੁੜੀ ਦੀ ਗੱਲ ਕਰਾਂਗੇ, ਜੇ ਉਹਨੇ ਸਿੰਪਲ ਸੂਟ ਵੀ ਪਾਇਆ ਨਾ, ਉਹਨੇ ਕੁਛ ਨਹੀਂ ਮੇਕਅਪ ਕੀਤਾ, ਜੇ ਉਹਨੇ ਫੁਲਕਾਰੀ ਵੀ ਲਈ ਹੈ ਤੇ ਉਹ ਦੂਰੋਂ ਪਤਾ ਲੱਗੂਗੀ ਕਿ ਇਹ ਪੰਜਾਬ ਦੀ ਹੈ। ਪੁਰਾਣੀ ਜਿਹੜੀਆਂ ਔਰਤਾਂ ਸੀਗੀਆਂ, ਉਹ ਖੱਦਰ ਦੀਆਂ ਜਿਹੜੀਆਂ ਫੁਲਕਾਰੀਆਂ ਸੀ, ਉਹ ਪਾਰਟੀ ਵੇਅਰ ਲੈ ਕੇ, ਜਿਸ ਤਰ੍ਹਾਂ ਕੋਈ ਵਿਆਹ ਦੇ ਫੰਕਸ਼ਨ, ਜਾਗੋ ਦੇ ਫੰਕਸ਼ਨ ਤੇ ਲੈਂਦੀਆਂ ਸੀ। ਆਹ ਜਿਹੜੀਆਂ ਕਾਟਨ ਦੀਆਂ ਫੁਲਕਾਰੀਆਂ ਲਈਆਂ ਹੋਈਆਂ, ਇਹ ਘਰਾਂ 'ਚ ਲੈਂਦੀਆਂ।
ਪੰਜਾਬੀ ਮੁਟਿਆਰ ਦੀ ਸ਼ਾਨ ਹੈ ਫੁਲਕਾਰੀ, ਤੇ ਅੱਜ ਫੁਲਕਾਰੀ ਦੀਆਂ ਜਿਹੜੀਆਂ ਨਾਮ ਜਿਹੜਾ ਪੂਰੇ ਦੇਸ਼ ਵਿੱਚ ਗੂੰਜਦਾ ਹੈ। ਕਿਉਂ ਗੂੰਜਦਾ ਹੈ? ਕਿਉਂਕਿ ਇਹਨਾਂ ਨੂੰ ਜਿਹੜੀ ਹੈ ਬਹੁਤ ਜ਼ਿਆਦਾ ਦੂਰੀ ਤੱਕ ਪਹੁੰਚਾਉਣ ਲਈ ਜਿਹੜੇ ਨੇ ਸਾਡੇ ਨਾਲ ਜਿਹੜੇ ਨੇ ਮਨਪ੍ਰੀਤ ਕੌਰ ਜੀ ਪੱਟੀ ਤੋਂ, ਜਿਨ੍ਹਾਂ ਨੇ ਫੁਲਕਾਰੀ ਦਾ ਨਾਮ ਅੱਜ ਦੂਰ ਦੂਰ ਤੱਕ ਜਿਹੜਾ ਫੇਮਸ ਕੀਤਾ ਹੈ, ਤੇ ਅੱਜ ਨੀਰੂ ਬਾਜਵਾ, ਤਾਪਸੀ ਪੰਨੂ ਵੀ ਸਾਡੀ ਫੁਲਕਾਰੀ ਦੇ, ਸਾਡੇ ਪੰਜਾਬੀ ਫੁਲਕਾਰੀ ਦੇ ਦੀਵਾਨੇ ਹੋ ਗਏ ਨੇ। ਸੋ ਆਪਾਂ ਗੱਲਬਾਤ ਕਰਦੇ ਤੇ ਜਾਣਦੇ ਹਾਂ ਉਹਨਾਂ ਦੀ ਸਕਸੈਸ ਸਟੋਰੀ ਤੇ ਕਿਸ ਤਰ੍ਹਾਂ ਜਿਹੜੇ ਨੇ ਅੱਜ ਦਾ ਯੂਥ ਆਪਣੇ ਹੀ ਜਿਹੜੇ ਬਿਜ਼ਨੈਸਸ ਨੂੰ ਚਲਾ ਸਕਦਾ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸੋ ਆਪਾਂ ਗੱਲਬਾਤ ਕਰਦੇ ਹਾਂ ਫੁਲਕਾਰੀ ਕੁਈਨ ਨਾਲ, ਮਨਪ੍ਰੀਤ ਕੌਰ ਪੱਟੀ।
ਸਤਿ ਸ਼੍ਰੀ ਅਕਾਲ ਜੀ, Great Punjab TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪੱਟੀ ਵਿਖੇ।
ਜੀ, ਸਭ ਤੋਂ ਪਹਿਲਾਂ ਬਹੁਤ ਪਿਆਰਾ ਲੱਗਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਧੀ ਜਿਹੜੀ ਹੈ ਇੰਨੀ ਉਚਾਈ ਤੱਕ ਪਹੁੰਚੀ ਤੇ ਸਾਡੀ ਪੰਜਾਬ ਦੀ ਫੁਲਕਾਰੀ ਜਿਹੜੀ ਹੈ ਉਹ ਪੂਰੇ ਵਰਲਡ ਵਿੱਚ ਅੱਜ ਫੇਮਸ ਹੋਈ ਹੈ ਤੁਹਾਡੇ ਨਾਮ ਦੇ ਨਾਲ।
ਸ਼ੁਕਰੀਆ ਜੀ।
ਤੇ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਜਿਹੜੀ ਤੁਸੀਂ ਇਹਦੇ ਬਾਰੇ ਸੋਚਿਆ ਸ਼ੁਰੂਆਤ ਕਰਨ ਬਾਰੇ, ਕਿਉਂਕਿ ਸ਼ੁਰੂਆਤੀ ਦੌਰ ਸਭ ਤੋਂ ਔਖਾ ਹੁੰਦਾ ਹੈ। ਕੋਈ ਵੀ ਬਿਜ਼ਨਸ ਨੂੰ ਕਰਨਾ, ਜਾਂ ਤੇ ਉਹਦੇ ਵਿੱਚ ਬਹੁਤ ਪ੍ਰੋਫਿਟ ਹੁੰਦਾ ਜਾਂ ਬਹੁਤ ਲਾਸ ਹੁੰਦਾ ਹੈ, ਬਿਲਕੁਲ ਡਿੱਗ ਜਾਂਦਾ ਹੈ। ਤੇ ਕਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਸੋਚਿਆ ਕਿ ਕਿਸ ਤਰ੍ਹਾਂ ਮੈਂ ਆਪਣੀ ਫੁਲਕਾਰੀ ਨੂੰ ਹੀ ਜਿਹੜਾ ਕਰਨਾ ਵਾ, ਜੋ ਕਿ ਅੱਜ ਭੁੱਲਦੇ ਜਾ ਰਹੇ ਹਾਂ ਅਸੀਂ ਆਪਣੀ ਵਿਰਾਸਤ ਨੂੰ, ਤੇ ਉਸ ਨੂੰ ਕਿਸ ਤਰ੍ਹਾਂ ਸੋਚਿਆ?
ਮੇਰੇ ਐਕਚੁਅਲੀ ਦਾਦੀ ਵੀ ਕਰਦੇ ਹੁੰਦੇ ਸੀ ਫੁਲਕਾਰੀ, ਮੇਰੇ ਮਦਰ ਵੀ ਕਰਦੇ ਹੁੰਦੇ ਸੀ, ਪਰ ਇੱਕ ਪਾਰਟਿਕੂਲਰ ਉਹਨਾਂ ਨੂੰ ਰੇਟ ਜਿਹੜਾ ਹੈ ਉਹ ਚੀਜ਼ਾਂ ਨਹੀਂ ਮਿਲਦੀਆਂ ਸੀਗੀਆਂ ਜਿੰਨੀ ਇੱਕ ਐਮਬੋਇਡਰੀ ਨੂੰ ਮਿਲਦਾ। ਸੋ 2015 'ਚ ਜਦੋਂ ਮੈਂ ਗ੍ਰੈਜੂਏਸ਼ਨ ਕਰ ਚੁੱਕੀ ਸੀ ਤੇ ਫਿਰ ਮੈਂ ਸੋਚਿਆ ਕਿ ਕੁਝ ਕੰਮ ਕਰਨਾ ਚਾਹੀਦਾ। ਨੋ ਡਾਊਟ ਮੈਂ ਆਪਣਾ ਜਿਹੜਾ ਟੀਚਿੰਗ ਨਾਲ ਕਰਦੀ ਸੀ, ਪਰ ਮੈਨੂੰ ਇੱਕ ਬਿਜ਼ਨਸ ਕਰਨਾ ਸੀ ਜਿਹੜਾ ਕਿ ਛੋਟਾ ਜਿਹਾ ਵੈਂਚਰ ਹੋਵੇ, ਜਿਹਦੇ ਤੋਂ ਚੰਗੀ ਗਰੋਥ ਹੋ ਸਕੇ, ਕਿਉਂਕਿ ਫਾਈਨੈਂਸ਼ੀਅਲ ਕ੍ਰਾਈਸਿਸ ਵੀ ਤੁਹਾਡੇ ਘਰੇ ਸੀਗੇ ਤੇ ਤੁਸੀਂ ਇੱਕ ਪੜ੍ਹਨ ਦੇ ਬਾਵਜੂਦ ਅਗਰ ਨੌਕਰੀ ਨਹੀਂ ਕਰ ਰਹੇ ਤੇ ਉਹ ਬਹੁਤ ਔਖਾ ਹੋ ਜਾਂਦਾ ਹੈ।
ਬਹੁਤ
ਸੋ ਉਸ ਤਰੀਕੇ ਨਾਲ ਜਿਹੜੀ ਇਹ ਚੀਜ਼ ਦੀ ਸ਼ੁਰੂਆਤ ਹੋਈ ਤੇ ਅੱਜ 9 ਸਾਲ ਬਾਅਦ ਇਹ ਪ੍ਰਵੀਨ ਫੁਲਕਾਰੀ ਹਾਊਸ ਬਣ ਗਿਆ।
ਕਿਆ ਬਾਤ ਹੈ! ਮਤਲਬ ਤੁਸੀਂ ਕਿੰਨੀ ਜਦੋਂ ਸਟਰਗਲ ਲਾਈਫ ਹੁੰਦੀ ਨਾ, ਉਦੋਂ ਬਹੁਤ ਹੀ ਘੱਟ ਸਪੋਰਟ ਕਰਨ ਵਾਲੇ ਮਿਲਦੇ ਹੈ, ਹੈ ਨਾ?
ਹਾਂਜੀ। ਹਾਂਜੀ।
ਤੇ ਮਤਲਬ ਤੁਹਾਡੇ ਕੋਲ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਤੁਹਾਨੂੰ ਸਪੋਰਟ ਕੀਤਾ, ਕਿਸ ਤਰ੍ਹਾਂ ਫਿਰ ਤੁਸੀਂ ਸਭ ਤੋਂ ਪਹਿਲਾਂ ਕਿਹੜੀ ਚੀਜ਼ ਤੇ ਗਏ ਤੇ ਤੁਹਾਨੂੰ ਪਤਾ ਲੱਗਾ ਕਿ ਮੈਂ ਇੱਥੇ ਵੀ ਆਪਣੀ ਸੇਲ ਆਊਟ ਕਰ ਸਕਦੀ। ਤੁਸੀਂ ਦੱਸਿਆ ਕਿ ਤੁਹਾਨੂੰ ਬਹੁਤ ਫਾਈਨੈਂਸ਼ੀਅਲ ਪ੍ਰੋਬਲਮ ਸੀਗੀਆਂ।
ਸੋ ਸਭ ਤੋਂ ਪਹਿਲਾਂ ਜਿਹੜਾ ਮੇਰਾ ਟਾਰਗੇਟ ਸੀਗਾ, ਉਹ ਸੀਗਾ ਪੰਜਾਬ ਦੇ ਐਮਪੋਰੀਅਮਸ, ਉਹਨਾਂ ਨੂੰ ਅਸੀਂ ਦਿੰਦੇ ਸੀਗੇ। ਫਿਰ ਹੌਲੀ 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 ਥੋੜ੍ਹਾ ਜਿਹਾ, ਕਿਉਂਕਿ ਉਹਨਾਂ ਦਾ ਕਨਸਾਈਨਮੈਂਟ ਬੇਸਡ ਹੁੰਦਾ ਸੀਗਾ, ਜਦੋਂ ਵਿਕਣ 'ਤੇ ਪੈਸੇ ਦਿੰਦੇ ਸੀ। ਫਿਰ ਸੋਚਿਆ ਕਿ ਇਹਨੂੰ ਡਾਇਰੈਕਟ ਮਾਰਕੀਟਿੰਗ 'ਤੇ ਲੈ ਕੇ ਆਈਏ। 2017 ਤੋਂ ਬਾਅਦ ਇਹਨੂੰ ਮੈਂ ਡਾਇਰੈਕਟ ਮਾਰਕੀਟਿੰਗ ਨਾਲ ਹੀ ਜਿਹੜਾ ਹੈ ਸੇਲ ਕੀਤਾ।
ਜੀ, ਬਹੁਤ ਵਧੀਆ। ਜਦ ਆਪਾਂ ਗੱਲ ਕਰਦੇ ਆ ਪੰਜਾਬੀ ਕੁੜੀਆਂ ਦੀ, ਤੇ ਉਹ ਕਾਫੀ ਟਾਈਮ ਤੋਂ ਆਪਾਂ ਵੇਖਦੇ ਹਾਂ ਕਿ ਵਾਂਝੀਆਂ ਰਹਿ ਜਾਂਦੀਆਂ ਪੜ੍ਹਾਈ ਤੋਂ ਜਾਂ ਫਿਰ ਕੋਈ ਜੌਬ ਕਰਨ ਤੋਂ ਜਾਂ ਕੋਈ ਬਿਜ਼ਨਸ ਕਰਨ ਤੋਂ, ਕੋਈ ਸਪੋਰਟ ਨਹੀਂ ਉਹਨਾਂ ਨੂੰ ਕਰਦਾ। ਕਿਸ ਤਰ੍ਹਾਂ ਤੁਸੀਂ ਆਪਣੇ ਬਿਜ਼ਨਸ 'ਚ ਜਿਹੜੀਆਂ ਬਾਕੀ ਔਰਤਾਂ ਨੂੰ ਜੋੜਦੇ ਹੋ, ਬਾਕੀ ਔਰਤਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਕਿ ਉਹ ਤੁਹਾਡੇ ਨਾਲ ਮਿਲ ਕੇ ਜਿਹੜਾ ਐਡਵੈਂਚਰ ਨੂੰ ਚਲਾ ਪਾਉਣ?
ਪਰ ਮੈਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੇ ਫੈਮਿਲੀ ਨੇ ਹਮੇਸ਼ਾ ਮੇਰਾ ਸਪੋਰਟ ਕੀਤਾ। ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਬੱਚੇ 'ਚ ਜੇ ਕਾਬਲੀਅਤ ਹੈਗੀ ਹੈ ਤਾਂ ਇਹਨੂੰ ਅੱਗੇ ਲੈ ਕੇ ਜਾਣਾ। ਹਾਂ, ਮੈਂ ਮੰਨਦੀ ਹਾਂ ਪੰਜਾਬ ਦੀਆਂ ਬਹੁਤ ਸਾਰੀਆਂ ਕੁੜੀਆਂ ਪੜ੍ਹਾਈ ਤੋਂ ਜਾਂ ਬਹੁਤ ਸਾਰੀਆਂ ਚੀਜ਼ਾਂ ਤੋਂ ਵਾਂਝੀਆਂ ਰਹਿ ਜਾਣ, ਪਰ ਇਹ ਹੈ ਕਿ ਤੁਹਾਡੇ ਦਿਲ 'ਚ ਜੇ ਕੋਈ ਚੀਜ਼ ਦੀ ਕਰਨ ਦੀ ਤਮੰਨਾ ਹੈਗੀ, ਤੁਸੀਂ ਛੋਟੇ ਤੋਂ ਸ਼ੁਰੂਆਤ ਕਰੋ। ਅਸੀਂ ਹਮੇਸ਼ਾ ਕੁਛ ਵੱਡਾ ਸੋਚ ਲੈਂਦੇ ਹਾਂ, ਪਰ ਉਸ ਵੱਡੇ ਲਈ ਵੱਡਾ ਹੀ ਸ਼ੁਰੂ ਕਰਦੇ ਹਾਂ ਕਿ ਇੱਥੋਂ ਹੀ ਵੱਡੇ ਤੋਂ ਹੀ ਸ਼ੁਰੂ ਕਰਨਾ। ਪਰ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਤੁਹਾਡੇ, ਫੋਰ ਐਗਜ਼ਾਮਪਲ ਅਗਰ ਮੈਂ ਕਹਾਂ ਤਾਂ ਪੇਰੈਂਟਸ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਬਾਹਰ ਜਾਂਦੇ ਹਾਂ ਅਤੇ ਅਸੀਂ ਸੇਫ ਹਾਂ, ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿੱਥੇ ਕਿ ਬੱਚੇ ਆਪਣਾ ਪੇਰੈਂਟਸ ਨੂੰ ਵਿਸ਼ਵਾਸ ਦਿਵਾ ਸਕਦੇ ਆ, ਪੇਰੈਂਟਸ ਨੂੰ ਨਾਲ ਲੈ ਕੇ ਚੱਲ ਸਕਦੇ ਆ। ਮੇਰਾ ਹਮੇਸ਼ਾ ਸੀਗਾ ਕਿ ਮੈਂ ਆਪਣੀ ਫੈਮਿਲੀ ਨੂੰ ਹਰ ਜਗ੍ਹਾ, ਈਵਨ ਕਿ ਤੁਸੀਂ ਮੇਰੀਆਂ ਇੰਟਰਵਿਊਜ਼ ਦੇਖ ਲਓ, ਮੇਰਾ ਕੁਛ ਵੀ ਵੇਖ ਲਓ, ਅਵਾਰਡ ਫੰਕਸ਼ਨ, ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਉਹ ਵੀ ਗਰੋ ਹੋਣ ਅਤੇ ਉਹਨਾਂ ਦੀ ਉਹ ਮੇਰੀ ਫੈਮਿਲੀ ਵੀ ਉਸੇ ਮਿਡਲ ਕਲਾਸ ਫੈਮਿਲੀ ਤੋਂ ਆ, ਮੇਰੀ ਫੈਮਿਲੀ ਵੀ ਉਸੇ ਬੈਕਗਰਾਊਂਡ ਤੋਂ ਆ ਕਿ ਪੇਂਡੂ ਪਰਿਵਾਰ ਤੋਂ, ਪਰ ਮੈਂ ਚਾਹੁੰਦੀ ਸੀਗੀ ਕਿ ਉਹ ਗਰੋ ਹੋਣ ਅਤੇ ਅੱਜ ਜੇ ਮੇਰੇ ਨਾਲ ਕਿਸੇ ਨੂੰ ਮੋਟੀਵੇਸ਼ਨ ਮਿਲੇ, ਉਹਨੂੰ ਵੀ ਐਵੇਂ ਲੱਗੇ ਕਿ ਹਾਂ, ਕਿ ਜੇ ਇਹ ਕੁੜੀ ਅਸੀਂ ਉੱਥੋਂ ਤੱਕ, ਇਹਨਾਂ ਦੀ ਕੁੜੀ ਉੱਥੋਂ ਤੱਕ ਪਹੁੰਚੀ ਹੈ ਤਾਂ ਸਾਡੀ ਕੁੜੀ ਵੀ ਉੱਥੋਂ ਤੱਕ ਪਹੁੰਚੇ।
ਜੀ ਜੀ ਜੀ, ਬਿਲਕੁਲ।
ਬਾਕੀ ਇਹ ਤੁਸੀਂ ਆਪਣੀ ਫੈਮਿਲੀ ਦੇ ਨਾਲ ਹਮੇਸ਼ਾ ਲਾਇਲ ਰਹੋ, ਓਨੈਸਟ ਰਹੋ, that's the end of the part ਕਿ ਤੁਸੀਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਤੁਸੀਂ ਪੇਰੈਂਟਸ ਨਾਲ।
ਜੀ। ਲਗਭਗ ਕਿੰਨੀਆਂ ਔਰਤਾਂ ਨੇ ਇਸ ਵਕਤ ਤੁਹਾਡੇ ਨਾਲ ਜੁੜੀਆਂ?
ਮੇਰੇ ਕੋਲ 200 ਔਰਤਾਂ ਹੈ ਜਿਹੜੀਆਂ ਕਿ ਪਿੰਡਾਂ ਤੋਂ ਆ ਸਾਰੀਆਂ, ਮਤਲਬ ਕੁੜੀਆਂ ਵੀ ਆ, ਮਤਲਬ 18-19 ਸਾਲ ਦੀਆਂ, ਕਾਲਜ ਗੋਇੰਗ ਬੱਚੇ ਵੀ ਆ ਜਿਹੜੇ ਕਿ ਜਿੱਦਾਂ ਖਾਲਸਾ ਕਾਲਜ ਜਾਂ ਪੱਟੀ ਕਾਲਜ ਪੜ੍ਹਦੇ ਆ, ਉਹ ਕੰਮ ਕਰਦੇ ਆ ਨਾਲ।
ਪਿੰਡਾਂ ਤੋਂ? ਕਿਆ ਬਾਤ!
ਈਵਨ ਕਿ ਓਲਡ ਏਜ 70-80 ਸਾਲ ਦੇ ਲੋਕ ਵੀ ਮੇਰੇ ਨਾਲ ਕੰਮ ਕਰਦੇ ਆ, ਮਿਡਲ ਏਜ ਵੀ ਹੈਗੇ ਆ ਜਿਹੜੇ 40, 50, 60 ਸਾਲ ਦੇ ਆ।
ਜੀ
ਸੋ ਪ੍ਰੋਪਰ ਹਰ ਏਜ ਦਾ ਪਾਰਟਿਕੂਲਰ ਬੰਦੇ ਨਾਲ ਮੈਂ ਕੰਮ ਕਰ ਰਹੀ ਹਾਂ।
ਜੀ ਬਿਲਕੁਲ। ਤੇ ਜਿਹੜੀ ਅੱਜ ਆਪਾਂ ਵੇਖਣ ਦੇ ਆ, ਤੁਸੀਂ ਵੀ ਫੁਲਕਾਰੀ ਲਿੱਤੀ ਹੈ ਤੇ ਅੱਜ ਮੈਂ ਵੀ ਫੁਲਕਾਰੀ ਲਿੱਤੀ ਹੈ। ਸੋ ਇਹਦੇ ਵਿੱਚ ਕਿੰਨੀ ਬਰੀਕੀ ਦਾ ਕੰਮ ਹੈ? ਸਭ ਤੋਂ ਪਹਿਲਾਂ ਤੇ ਬਰੀਕੀ ਦਾ ਕੰਮ ਹੈ ਕਿੰਨਾ, ਜਿਹੜਾ ਅੱਜ ਦੇ ਸਮੇਂ 'ਚ ਤੁਹਾਨੂੰ ਕਿੰਨਾ ਕੁ ਚੇਂਜ ਲੱਗਿਆ ਕਿ ਅੱਜ ਦੇ ਜਿੱਦਾਂ ਟ੍ਰੈਂਡ ਬਦਲ ਰਹੇ ਨੇ, ਹੈ ਨਾ, ਕਿਸ ਤਰ੍ਹਾਂ ਤੁਸੀਂ ਟ੍ਰੈਂਡ ਸੈੱਟ ਕੀਤਾ ਇੱਕ ਆਪਣਾ?
ਹਾਂਜੀ। ਟਰੈਂਡ ਹਮੇਸ਼ਾ ਚੇਂਜ ਹੁੰਦੇ ਆ, ਪਰ ਤੁਹਾਡਾ ਕਲਚਰ ਤੇ ਤੁਹਾਡੀ ਹੈਰੀਟੇਜ ਜਾਂ ਤੁਹਾਡੀਆਂ ਅਥੈਂਟਿਕ ਚੀਜ਼ਾਂ ਨਹੀਂ ਚੇਂਜ ਹੁੰਦੀਆਂ। ਤੁਸੀਂ ਅਗਰ ਵਿਰਾਸਤ ਦੀ ਗੱਲ ਕਰੋ ਤੇ ਜਿਹੜੀ ਚੀਜ਼ ਮੈਂ ਕਹਾਂ 100 ਸਾਲ ਪੁਰਾਣੀ ਚੀਜ਼ ਜ਼ਿਆਦਾ ਖੂਬਸੂਰਤ ਹੋਊਗੀ ਅੱਜ ਦੀ ਚੀਜ਼ ਨਾਲੋਂ ਵੀ। ਪਰ ਇਹ ਹੈ ਕਿ ਤੁਹਾਨੂੰ ਉਹਨੂੰ ਲੋਕਾਂ ਦੇ ਵਿੱਚ ਪੇਸ਼ ਕਰਨਾ ਹੈ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਪੇਸ਼ ਕਰ ਰਹੇ ਹੋ। ਜਿਸ ਤਰ੍ਹਾਂ ਪਿੱਛੇ ਤੁਹਾਡੇ ਖੱਦਰ ਦੇ ਬਾਗ ਲੱਗੇ ਹੋਏ ਆ, ਇਹ ਖੱਦਰ ਦੇ ਬਾਗ ਮੋਸਟ ਪ੍ਰੋਬਬਲੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਪਤਾ, ਪਰ ਅਸੀਂ ਸੇਲ ਕਰ ਰਹੇ ਹਾਂ।
ਜੀ।
ਇਹ ਹਾਈਐਸਟ ਸੇਲਿੰਗ ਸਾਡਾ ਹੈਗੀ ਹੈ, ਇਹਨੂੰ ਹਾਈਐਸਟ ਸੇਲ ਦੇ ਵਿੱਚ ਅਸੀਂ ਸੇਲ ਕਰਦੇ ਹਾਂ। ਇਹਨੂੰ ਅਸੀਂ ਕਿਸ ਤਰ੍ਹਾਂ ਸੇਲ ਕਰਦੇ ਹਾਂ? ਇਹਨੂੰ ਅਸੀਂ ਸ਼ਾਲ ਬਣਾ ਕੇ ਵੀ ਸੇਲ ਕਰਦੇ ਹਾਂ ਚੌੜਾਈ ਘੱਟ ਦੇ ਵਿੱਚ ਕਿ ਕੁੜੀਆਂ ਲੈ ਸਕਣ। ਇਹਨੂੰ ਅਸੀਂ ਖੱਦਰ ਦੇ ਕੁੜਤਿਆਂ 'ਚ ਵੀ ਸੇਲ ਕਰਦੇ ਹਾਂ ਅਤੇ ਉਹਨੂੰ ਜੈਕਟਸ ਵੀ ਸੇਲ ਕਰਦੇ ਹਾਂ, ਹਰ ਤਰੀਕੇ ਨਾਲ ਕਿ ਮਤਲਬ ਟਰੈਂਡ ਨੂੰ ਫੋਲੋ ਕੀਤਾ ਜਾਵੇ, ਪਰ ਲੋਕ ਉਸੇ ਚੀਜ਼ ਨੂੰ ਉਸੇ ਤਰੀਕੇ ਨਾਲ ਲੈਣ।
ਹੂੰ। ਹਰ ਤਰੀਕੇ ਨਾਲ। ਸਭ ਚੀਜ਼ ਤੁਸੀਂ ਆਪਣੇ ਦਾਦੀ ਜੀ ਕੋਲ ਸਿੱਖੀ?
ਸਿੱਖਿਆ, ਹਾਂ, ਮੇਰੇ ਮਦਰ, ਮੇਰੇ ਦਾਦੀ। ਐਕਚੁਅਲੀ ਮੇਰੀ ਫੈਮਿਲੀ ਉਸ ਐਮਬੋਇਡਰੀ ਦੇ ਬੈਕਗਰਾਊਂਡ ਤੋਂ ਆ, ਜਿਹੜੀ ਕਿ ਉਹ ਬਰੀਕੀਆਂ ਨੂੰ ਸਮਝਦੀ ਆ ਜਿਹੜੀਆਂ। ਸੋ ਅਗਰ ਮੈਂ ਅੱਜ ਇੱਥੇ ਬੈਠੀ ਹਾਂ ਤਾਂ ਹੋ ਸਕਦਾ ਮੇਰਾ ਓਨਾ ਲਰਨਿੰਗ ਐਕਸਪੀਰੀਅੰਸ ਨਾ ਹੋਵੇ ਜਿੰਨਾ ਮੇਰੀ ਫੈਮਿਲੀ ਦਾ ਹੈ, ਕਿ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਉਹਨਾਂ 'ਤੇ ਗੌਰ ਕਰਨਾ, ਉਹ ਸਿਖਾਉਂਦੇ ਆ। ਮੈਂ ਡੇਲੀ ਸਿੱਖਦੀ ਹਾਂ ਅਤੇ ਡੇਲੀ ਹੀ ਉਸ ਚੀਜ਼ ਨੂੰ ਫੋਲੋ ਕਰਦੀ ਹਾਂ।
ਹੂੰ। ਜੀ, ਬਹੁਤ ਮਤਲਬ ਬਹੁਤ ਖੂਬਸੂਰਤੀ ਨਾਲ ਤੁਸੀਂ ਦੱਸਿਆ ਕਿਸ ਤਰ੍ਹਾਂ ਤੁਸੀਂ ਬਾਕੀ ਜਿਹੜੀਆਂ ਔਰਤਾਂ ਨੇ ਜੋ ਕਿ ਕੰਮ ਕਰਨਾ ਚਾਹੁੰਦੀਆਂ ਨੇ ਬਟ ਕਿਤੇ ਬਾਹਰ ਨਹੀਂ ਜਾ ਪਾਉਂਦੀਆਂ, ਉਹਨਾਂ ਨੂੰ ਤੁਸੀਂ ਸਪੋਰਟ ਕਰ ਰਹੇ ਹੋ, ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਕਿਸ ਤਰ੍ਹਾਂ ਇਹ ਕੰਮ ਨੂੰ ਆਪਾਂ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਇਹਦੇ ਵਿੱਚ ਪ੍ਰੋਫਿਟ ਕਮਾ ਸਕਦੇ ਹਾਂ।
ਹਾਂਜੀ। ਸਕਦੇ।
ਤੇ ਜਿੱਥੇ ਨਾ ਆਪਣੀ ਵਿਰਾਸਤ ਜਿਹੜੀ ਮੁੱਕਦੀ ਜਾ ਰਹੀ, ਤੁਸੀਂ ਉਹਨੂੰ ਸੰਭਾਲ ਰਹੇ ਹੋ।
ਹਾਂਜੀ।
ਤੁਸੀਂ ਇੱਕ ਗੱਲ ਕਹੀ ਸੀਗੀ ਕਿ ਜਿਹੜੀ ਫੁਲਕਾਰੀ ਹੈ ਉਹ ਔਰਤਾਂ ਲਈ ਉਹਨਾਂ ਦੀ ਮੁਹੱਬਤ ਹੈ, ਤੇ ਇਹ ਬੜੀ ਚੀਜ਼ ਨਾ ਗਹਿਰੀ ਲੱਗਦੀ ਹੈ ਜਦ ਆਪਾਂ ਅੰਦਰੋਂ ਸੋਚੀਏ ਕਿ ਫੁਲਕਾਰੀ ਇੱਕ ਮੁਹੱਬਤ ਹੈ। ਤੇ ਇਹਨੂੰ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਜਿਹੜੀ ਸੀਗੀਆਂ ਔਰਤਾਂ ਕਿਸ ਤਰ੍ਹਾਂ ਇਹਨੂੰ ਲੈਂਦੀਆਂ ਸੀਗੀਆਂ ਤੇ ਅੱਜ ਜਿਹੜੀ ਆਪਾਂ ਚੀਜ਼ ਭੁੱਲੇ ਆ, ਉਹਨੂੰ ਥੋੜ੍ਹਾ ਜਿਹਾ ਦੱਸੋ।
ਮੇਰੇ ਲਈ ਫੁਲਕਾਰੀ ਮੁਹੱਬਤ ਹੈ, ਮੈਨੂੰ ਲੱਗਦਾ ਹੈ। ਮੇਰੇ ਲਈ ਕੀ ਹਰ ਔਰਤ ਲਈ ਫੁਲਕਾਰੀ ਮੁਹੱਬਤ ਹੈ, ਕਿਉਂਕਿ ਜਿਹੜੀ ਚੀਜ਼ ਤੁਹਾਡਾ ਸਿਰ ਕੱਜਦੀ ਹੈ, ਜਿਹੜੀ ਚੀਜ਼ ਤੁਹਾਡੀ ਇੱਜ਼ਤ ਕੱਜਦੀ ਹੈ, ਉਹ ਮੁਹੱਬਤ ਹੀ ਹੁੰਦੀ ਹੈ। ਉਹ ਤੁਹਾਡੇ ਲਈ ਹੋਰ ਪਾਰਟੀਕੂਲਰ ਪੰਜਾਬ ਦੀ ਕੋਈ ਵੀ ਕੁੜੀ ਜਿਹੜੀ ਕਿ ਉਹ ਬੇਸ਼ੱਕ ਉਹ ਕਿੰਨੇ ਵੀ ਵੈਸਟਰਨਾਈਜੇਸ਼ਨ, ਕਿੰਨਾ ਵੀ ਬ੍ਰੈਂਡਡ ਚੀਜ਼ਾਂ ਪਾ ਲੈਣ, ਪਰ ਜਿਹੜੀ ਚੀਜ਼ ਜਿਹੜੀ ਉਹਦੀ ਖੂਬਸੂਰਤੀ ਸੂਟਾਂ ਦੇ ਵਿੱਚ ਆ, ਜਿਹੜੀ ਚੀਜ਼ ਉਹਦਾ ਸਿਰ 'ਤੇ ਦੁਪੱਟਾ ਲੈ ਕੇ ਇੱਕ ਕੁੜੀ ਦੀ ਗੱਲ ਕਰਾਂਗੇ, ਜੇ ਉਹਨੇ ਸਿੰਪਲ ਸੂਟ ਵੀ ਪਾਇਆ ਨਾ, ਉਹਨੇ ਕੁਛ ਨਹੀਂ ਮੇਕਅਪ ਕੀਤਾ, ਜੇ ਉਹਨੇ ਫੁਲਕਾਰੀ ਵੀ ਲਈ ਹੈ ਤਾਂ ਉਹ ਦੂਰੋਂ ਪਤਾ ਲੱਗੂਗੀ ਕਿ ਇਹ ਪੰਜਾਬ ਦੀ ਹੈ।
ਕਿਆ ਬਾਤ!
ਇਹ ਬਹੁਤ ਸੋਹਣੀ ਚੀਜ਼ ਆ।
ਬਿਲਕੁਲ।
ਪਰ ਇਹ ਹੈ ਕਿ ਜਿਹੜਾ ਚੀਜ਼ ਸਾਡੀ ਛੁੱਟਦੀ ਜਾਂਦੀ ਆ, ਅਸੀਂ ਉਹਨੂੰ ਸੰਭਾਲ ਤਾਂ ਹੀ ਸਕਦੇ ਹਾਂ ਜੇ ਉਹਦੇ ਅੱਗੇ ਸਾਡੇ ਐਗਜ਼ਾਮਪਲਸ ਹੋਣ। ਜੇ ਮੈਂ ਕਹਾਂ ਤੁਸੀਂ ਉਹ ਚੀਜ਼ ਨੂੰ ਲਓਗੇ ਤਾਂ ਤੁਹਾਡੀ ਫੈਮਿਲੀ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁੜੀਆਂ ਵੇਖ ਕੇ ਕਹਿਣਗੀਆਂ ਕਿ ਹਾਂ, ਉਸ ਫੰਕਸ਼ਨ 'ਤੇ ਉਹਨੇ ਲਈ ਸੀ, ਮੈਂ ਵੀ ਲਊਂਗੀ, ਮੈਂ ਵੀ ਲਊ।
ਹਾਂ, ਬਿਲਕੁਲ ਬਿਲਕੁਲ।
ਸੋ ਇੱਦਾਂ ਇੰਸਪਾਇਰ ਕਰ ਸਕਦੇ ਹਾਂ ਆਪਾਂ। 1 to 1 chain ਨੂੰ ਰੌਲਾ ਪਾ ਕੇ ਜਾਂ ਕੁਛ ਕਰਕੇ ਨਹੀਂ ਇੰਸਪਾਇਰ ਕਰ ਸਕਦੇ। ਅਸੀਂ ਸਿਰਫ ਵਿਖਾ ਕੇ ਕਿ ਹਾਂ, ਜੇ ਚੀਜ਼ ਸੋਹਣੀ ਲੱਗ ਰਹੀ ਹੈ ਤਾਂ ਅਗਲਾ ਬੰਦਾ ਵੀ ਜ਼ਰੂਰ ਕੈਰੀ ਕਰੂਗਾ।
ਜੀ ਬਿਲਕੁਲ, ਜਿੱਦਾਂ ਟ੍ਰੈਂਡ ਅੱਜ ਕੱਲ੍ਹ ਆ ਰਿਹਾ ਹੈ, ਜੀਨਸ ਦੇ ਨਾਲ ਵੀ ਫੁਲਕਾਰੀ ਲੈਂਦੇ ਆ, ਹੈ ਨਾ?
ਵੀ ਫੁਲਕਾਰੀ ਲਈ ਜਾਂਦੀ, ਹਾਂ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਟ੍ਰੈਂਡ ਨਾਲ ਆ ਰਹੀਆਂ ਨੇ, ਤੇ ਇਹਦੇ ਨਾਲ ਹੀ ਜਿਹੜਾ ਪੁੱਛਣਾ ਚਾਹਾਂਗੇ ਕਿ ਕਿਸ ਤਰ੍ਹਾਂ ਜਿਹੜੀ ਹੈ ਤੁਸੀਂ ਜਿਹੜੀ ਇਸ ਚੀਜ਼ ਨੂੰ, ਜਿਹੜੀ ਇਹ ਸਾਰੇ ਚੀਜ਼ ਨੂੰ ਸੰਭਾਲਦੇ ਹੋ, ਇੱਕ ਫੁਲਕਾਰੀ ਨੂੰ ਬਣਾਉਂਦਿਆਂ ਕਿੰਨਾ ਸਮਾਂ ਲੱਗ ਜਾਂਦਾ, ਕਿੱਦਾਂ ਉਹਦੇ ਉੱਪਰ ਕੀ ਚੀਜ਼ ਲੱਗਦੀ ਹੈ? ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੁੰਦੇ, ਜਦ ਵੀ ਆਪਾਂ ਗੱਲ ਕਰਦੇ ਹਾਂ ਫੁਲਕਾਰੀ ਵਿੱਚ ਅਲੱਗ-ਅਲੱਗ ਡਿਜ਼ਾਈਨ ਰਹਿੰਦੇ ਨੇ, ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਤੇ ਕਿੰਨਾ ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਕਿੰਨੀ ਕੁ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ। ਫੁਲਕਾਰੀ ਨੂੰ ਕੱਢਣ ਲਈ ਜੇ ਕਾਟਨ ਦੀ ਫੁਲਕਾਰੀ ਕਹੀਏ ਤਾਂ 1-1.5 ਮਹੀਨਾ ਲੱਗ ਜਾਂਦਾ। ਖੱਦਰ ਦੇ ਬਾਗਾਂ ਨੂੰ 6-6 ਮਹੀਨੇ ਵੀ ਲੱਗ ਜਾਂਦੇ ਆ, ਜਿਹੜੇ ਅਥੈਂਟਿਕ ਤੁਸੀਂ ਬਾਗ ਵੇਖਦੇ ਹੋ। ਬਹੁਤ ਸਾਰੇ ਤਰੀਕਿਆਂ ਦੇ ਬਾਗ ਬਣਾਉਂਦੇ ਹਾਂ ਅਸੀਂ, 52 ਬਾਗ, ਕੌਡੀ ਬਾਗ, ਵਰੀ ਦਾ ਬਾਗ, ਅਣਗਿਣਤ ਬਾਗ, 100+ ਡਿਜ਼ਾਈਨਸ ਆ ਫੁਲਕਾਰੀ। ਫੁਲਕਾਰੀ ਸਿਰਫ ਫੁੱਲ ਨਹੀਂ ਆ ਕਿ ਤੁਸੀਂ ਚਾਰ ਫੁੱਲ ਪਾਤੇ ਉਹ ਫੁਲਕਾਰੀ ਹੈ। ਫੁਲਕਾਰੀ ਦੇ ਵਿੱਚ ਬਹੁਤ ਡੀਪ ਇੱਕ ਡਿਸਕਸ਼ਨਸ ਵੀ ਹੈ, ਬਹੁਤ ਡੀਪ ਇੱਕ ਰਿਸਰਚ ਵੀ ਹੈ ਜਿਹਨੂੰ ਕਹਿ ਸਕਦੇ ਹੋ।
ਜੀ ਬਿਲਕੁਲ।
ਇਹ ਇਕੱਲੀ ਇੱਕ ਔਰਤ ਦੀ ਨਹੀਂ, ਜੇ ਆਪਾਂ ਪਹਿਲਾਂ ਪੁਰਾਣੇ ਜਿਹੜੀਆਂ ਔਰਤਾਂ ਸੀਗੀਆਂ, ਉਹ ਖੱਦਰ ਦੀਆਂ ਜਿਹੜੀਆਂ ਫੁਲਕਾਰੀਆਂ ਸੀ ਉਹ ਪਾਰਟੀ ਵੇਅਰ ਲੈ ਕੇ, ਜਿਸ ਤਰ੍ਹਾਂ ਕੋਈ ਵਿਆਹ ਦੇ ਫੰਕਸ਼ਨ, ਜਾਗੋ ਦੇ ਫੰਕਸ਼ਨ 'ਤੇ ਲੈਂਦੀਆਂ ਸੀ। ਆਹ ਜਿਹੜੀਆਂ ਕਾਟਨ ਦੀਆਂ ਫੁਲਕਾਰੀਆਂ ਲਈਆਂ ਹੋਈਆਂ, ਇਹ ਘਰਾਂ 'ਚ ਲੈਂਦੀਆਂ ਸੀਗੀਆਂ।
ਜੀ ਬਿਲਕੁਲ, ਗਰਮੀਆਂ ਨਾਲ।
ਗਰਮੀਆਂ ਦੇ ਵਿੱਚ ਆਹ ਕਾਟਨ ਦੀਆਂ ਫੁਲਕਾਰੀਆਂ ਹੀ ਵਰਤੀਆਂ ਜਾਂਦੀਆਂ ਸੀ। ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਸ਼ਾਲ ਬਣੇ ਹੋਏ ਆ, ਪਸ਼ਮੀਨੇ ਦੇ ਸ਼ਾਲ 'ਤੇ ਵੀ ਫੁਲਕਾਰੀ ਜਿਹੜੀ ਕੱਢੀ ਜਾਂਦੀ ਸੀਗੀ।
ਜੀ, ਪਸ਼ਮੀਨੇ ਦੇ।
ਇਹ ਸਾਰਾ ਟਰੈਂਡ ਜਿਹੜਾ ਪੁਰਾਣਾ ਹੀ ਹੈ, ਪਰ ਅਸੀਂ ਇਹਨੂੰ ਉਸੇ ਰੂਪ ਦੇ ਵਿੱਚ ਲੈ ਕੇ ਆਏ ਹਾਂ, ਪਰ ਇਹਨੂੰ ਅਸੀਂ ਮਾਡਰਨਾਈਜੇਸ਼ਨ, ਕਿਉਂਕਿ ਮੈਂ ਵੀ ਖੁਦ ਇਸ ਜਨਰੇਸ਼ਨ ਦੀ ਹਾਂ, ਇਸ ਮਾਡਰਨ ਵਰਲਡ ਦੀ ਹਾਂ, ਸੋ ਮੈਂ ਚਾਹੁੰਦੀ ਹਾਂ ਕਿ ਉਸ ਤਰੀਕੇ ਨਾਲ ਉਹਨਾਂ ਨੂੰ ਪੇਸ਼ ਕੀਤਾ।
ਜਿੱਦਾਂ ਕਈ ਔਰਤਾਂ ਨਹੀਂ ਹੈ, ਕੁਝ ਕੁੜੀਆਂ ਨੇ ਜਿਹੜੀਆਂ ਸਿੱਖਣੀਆਂ ਚਾਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਸਿਖਾ ਵੀ ਦਿੰਦੇ ਹੋ?
ਹਾਂਜੀ, ਸਾਡੇ ਕੋਲ National Institute of Fashion Technology ਦੇ ਜਿੰਨੇ ਵੀ ਕਾਲਜਸ ਆ ਪੂਰੇ ਇੰਡੀਆ ਦੇ ਵਿੱਚ, ਉਹਨਾਂ ਦੇ ਬੱਚੇ ਵੀ ਸਿੱਖਣ ਆਉਂਦੇ ਆ। ਪਰ ਅਸੀਂ ਇੱਕ ਪ੍ਰੋਪਰ ਟ੍ਰੇਨਿੰਗਸ ਜਿਹੜੀਆਂ ਹਰ ਸਾਲ ਕਰਦੇ ਹਾਂ। ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਕਰੀਏ, ਕਿ ਜਿੱਥੇ ਅਸੀਂ ਇੱਕ ਵਰਕਸ਼ਾਪ ਜਿਹੜੀ ਉਹ ਫ੍ਰੀ ਆਫ ਕੋਸਟ ਰੱਖਦੇ ਹਾਂ, ਉੱਥੋਂ 50-60 ਲੇਡੀਜ਼ ਨੂੰ ਸਿਖਾਉਂਦੇ ਹਾਂ ਅਤੇ ਉਹਨਾਂ ਨੂੰ ਬਕਾਇਦਾ ਪ੍ਰੋਵਾਈਡਡ ਵਰਕ ਵੀ ਦਈਦਾ। ਇਹ ਨਹੀਂ ਹੈ ਕਿ ਮੈਂ ਉਹਦੀਆਂ ਹਰ ਡੇਲੀ ਵਰਕਸ਼ਾਪਸ ਕਰਾਂ, ਪਰ ਮੈਨੂੰ ਜਿੰਨੇ ਲੋਕਾਂ ਦੀ ਲੋੜ ਹੁੰਦੀ ਹੈ ਅਸੀਂ ਉਨੀ ਵਰਕਸ਼ਾਪ ਕਰਦੇ ਹਾਂ ਅਤੇ ਉਹਨਾਂ ਲੋਕਾਂ ਨੂੰ ਸਿਖਾ ਕੇ ਅਗਾਂਹ ਕੰਮ ਵੀ ਦਿੰਦੇ ਹਾਂ।
ਕਿਆ ਬਾਤ ਹੈ! ਤੁਹਾਡੀ ਸਟੋਰੀ ਸੱਚੀ ਚ ਮਤਲਬ ਇੱਕ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਹੈ। ਜਿਹੜੀ ਯੂਥ ਹੈ, ਜਿਹੜੇ ਆਪਣੇ ਬਿਜ਼ਨਸ ਕਰਨਾ ਚਾਹੁੰਦੇ ਨੇ, ਪਰ ਕਈ ਵਾਰ ਉਹਨਾਂ ਦੇ ਜਿਹੜੇ ਘਰ ਦੇ ਉਹਨਾਂ ਨੂੰ ਸਪੋਰਟ ਨਹੀਂ ਕਰਦੇ, ਪਰ ਉਹਨਾਂ ਲਈ ਵੀ ਤੁਸੀਂ ਇੱਕ ਮਿਸਾਲ ਹੋ।
ਸ਼ੁਕਰੀਆ ਜੀ।
ਸੋ ਅੱਜ ਤੁਹਾਨੂੰ ਦਰਸ਼ਕੋ ਦਿਖਾਇਆ ਕਿਸ ਤਰ੍ਹਾਂ ਮਨਪ੍ਰੀਤ ਕੌਰ ਪੱਟੀ ਫੁਲਕਾਰੀ ਪ੍ਰਵੀਨ ਹਾਊਸ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸੋ ਇਹਨਾਂ ਦੇ ਪੇਰੈਂਟਸ ਦਾ, ਇਹਨਾਂ ਦੇ ਮਾਪਿਓ ਦਾ ਬਹੁਤ ਵੱਡਾ ਰੋਲ ਰਿਹਾ ਹੈ ਨਾ, ਦਾਦੀ ਜੀ ਦਾ ਬਹੁਤ ਵੱਡਾ ਰੋਲ ਰਿਹਾ ਹੈ ਇਹਨਾਂ ਦੀ ਜ਼ਿੰਦਗੀ 'ਚ। ਇਹਨਾਂ ਨੇ MBA ਕੀਤੀ ਸੀਗੀ, ਉਸ ਤੋਂ ਬਾਅਦ ਇੱਕ ਛੋਟਾ ਜਿਹਾ ਵੈਂਚਰ ਲਗਾਇਆ ਸੀ ਤੇ ਅੱਜ ਜਿਹੜੇ ਨੇ ਇਹਨਾਂ ਨੂੰ ਵੱਡੇ ਵੱਡੇ ਸਟਾਰਸ ਦੀ ਗੱਲ ਕਰੀਏ ਤੇ ਤੁਸੀਂ ਆਪ ਹੀ ਦੱਸ ਦਿਓ ਕਿਹੜੇ ਕਿਹੜੇ ਸਟਾਰ ਨੇ।
ਤਾਪਸੀ ਪੰਨੂ, ਵਿਦਿਆ ਬਾਲਨ, ਬਹੁਤ ਸਾਰੇ ਜਿਹੜੇ ਆ, ਨੀਰੂ ਬਾਜਵਾ, ਬਹੁਤ ਸਾਰੇ ਲੋਕ ਜਿਹੜੇ ਪੰਜਾਬੀ ਇੰਡਸਟਰੀ ਦੇ ਵੀ ਕਈ ਵਾਰ ਡਿਸਕਲੋਜ਼ ਨਹੀਂ ਕਰਦੇ ਉਹ, ਪਰ ਉਹਨਾਂ ਤੱਕ ਫੁਲਕਾਰੀ ਪਹੁੰਚਦੀ ਹੈ, Bollywood ਤੱਕ ਵੀ ਤੇ ਆਪਣੇ ਪੰਜਾਬੀ ਸਿਨੇਮਾ ਤੱਕ ਵੀ।
ਨੀਰੂ ਬਾਜਵਾ।
ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਬੰਦਾ ਫੁਲਕਾਰੀ ਲਵੇ ਤੇ ਪੰਜਾਬ ਦਾ ਜਿਹੜਾ ਆਰਟ ਹੈ ਇਹ ਖਤਮ ਨਾ ਹੋਵੇ, ਕਿਉਂਕਿ ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜਾ ਹੌਲੀ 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 ਇਹ ਲੁਪਤ ਹੁੰਦਾ ਜਾਂਦਾ ਹੈ।
ਜੀ ਬਿਲਕੁਲ, ਬਿਲਕੁਲ ਸਹੀ ਕਿਹਾ ਕਿ ਅੱਜ ਪੰਜਾਬ ਦੀ ਵਿਰਾਸਤ ਜੋ ਕਿ ਸਾਡੀ ਪੰਜਾਬੀ ਮੁਟਿਆਰ ਦੀ ਸਭ ਤੋਂ ਵੱਡੀ ਸ਼ਾਨ ਮੰਨੀ ਜਾਂਦੀ ਹੈ, ਫੁਲਕਾਰੀ, ਉਹ ਜਿਹੜੀ ਲੋਪ ਹੁੰਦੀ ਜਾ ਰਹੀ ਹੈ। ਬਟ ਕਿਤੇ ਨਾ ਕਿਤੇ ਸਾਨੂੰ ਜ਼ਰੂਰਤ ਹੈ ਕਿ ਆਪਾਂ ਆਪਣੇ ਵਿਰਾਸਤ ਨੂੰ, ਆਪਣੀ ਜਿਹੜੀ ਇਹ ਚੀਜ਼ਾਂ ਨੂੰ ਸੰਭਾਲ ਕੇ ਰੱਖੀਏ, ਕਿਉਂਕਿ ਇਹਨਾਂ ਨਾਲ ਹੀ ਸਾਡੇ ਪੰਜਾਬ ਦੀ ਇੱਕ ਪਹਿਚਾਨ ਹੈ, ਇੱਕ ਅਲੱਗ ਪਹਿਚਾਨ ਹੈ। ਸੋ ਇਹਨਾਂ ਨੂੰ ਪ੍ਰਮੋਟ ਕਰਦੇ ਨੇ ਬਹੁਤ ਸਾਰੇ, ਜਿੱਦਾਂ ਕਿ ਇਹਨਾਂ ਨੇ ਦੱਸਿਆ ਵੱਡੇ ਵੱਡੇ ਅਦਾਕਾਰ ਜਿਹੜੇ ਨੇ ਉਹ ਇਹਨਾਂ ਨੂੰ ਖੁਦ ਇਹਨਾਂ ਕੋਲ ਲੈਣ ਆਉਂਦੇ ਨੇ ਫੁਲਕਾਰੀ। ਤੇ ਸੋਸ਼ਲ ਮੀਡੀਆ ਤੇ ਵੀ ਤੁਸੀਂ ਬਹੁਤ ਜ਼ਿਆਦਾ ਇਹਨਾਂ ਦੀ ਵੀਡੀਓਜ਼ ਵੇਖੀਆਂ ਹੋਣਗੀਆਂ, ਜਿਹਦੇ ਵਿੱਚ ਤੁਸੀਂ ਇਹਨਾਂ ਦੀ ਫੁਲਕਾਰੀ ਵੇਖੀਆਂ ਹੋਣਗੀਆਂ। ਸੋ ਜ਼ਰੂਰ ਜਿਹੜੀ ਹੈ ਇੱਕ ਇਹਨਾਂ ਲਈ ਤੇ ਸਾਡੇ ਲਈ ਜਿਹੜੀ ਇਹ ਇੱਕ ਪ੍ਰੇਰਨਾ ਮਿਲੀ ਹੈ ਸਾਨੂੰ ਕਿ ਕਿਸ ਤਰ੍ਹਾਂ ਆਪਾਂ ਆਪਣੇ ਬਿਜ਼ਨਸ ਨੂੰ ਬਣਾ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਆਪ ਤੇ ਇੱਕ ਵਿਸ਼ਵਾਸ ਰੱਖ ਕੇ, ਆਤਮ ਵਿਸ਼ਵਾਸ ਰੱਖ ਕੇ ਕਿਸ ਤਰ੍ਹਾਂ ਆਪਣੇ ਆਪਣੇ ਬਿਜ਼ਨਸ ਨੂੰ ਕਰ ਸਕਦੇ ਹਾਂ। ਸਭ ਤੋਂ ਜ਼ਰੂਰੀ ਹੈ ਕਿ ਆਪਾਂ ਆਪਣੇ ਦਿਲ ਤੋਂ, ਆਪਣੀ ਰੂਹ ਤੋਂ, ਆਪਣੀ ਰੂਹ ਤੋਂ ਉਹ ਕੰਮ ਨੂੰ ਕਰੀਏ, ਤਾਂ ਹੀ ਸਾਡਾ ਜਿਹੜਾ ਵਾ ਕੋਈ ਵੀ ਜਿਹੜਾ ਕੰਮ ਹੈ, ਸਾਡੀ ਜਿਹੜੀ ਪੰਜਾਬ ਦੀ ਵਿਰਾਸਤ ਜਿਹੜੀ ਹੈ ਉਹ ਬਚ ਸਕਦੀ ਹੈ। ਇਸ ਦੇ ਨਾਲ ਹੀ ਜਿਹੜੀ ਇਹ ਇਹਨਾਂ ਦੀ ਕਹਾਣੀ ਨੂੰ ਤੁਸੀਂ ਸੁਣਿਆ, ਕਿਸ ਤਰ੍ਹਾਂ ਇਹਨਾਂ ਨੇ ਸਕਸੈਸ ਲਿੱਤੀ, ਕਿਸ ਤਰ੍ਹਾਂ ਇਹਨਾਂ ਨੇ ਆਪਣਾ ਕੰਮ ਸ਼ੁਰੂਆਤੀ ਦੌਰ ਤੇ ਕੀਤਾ ਤੇ ਸਾਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ ਲੱਗਾ। ਤੇ ਇਹਨਾਂ ਦੀ ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਇਹਨਾਂ ਦੀ ਜਿਹੜੀ ਸ਼ੁਰੂਆਤੀ ਦੌਰ ਜਿਹੜਾ ਕਾਫੀ ਮੁਸ਼ਕਿਲ ਰਿਹਾ, ਪਰ ਇਹਨਾਂ ਨੇ ਜਦੋਂ ਅੰਤ ਤੱਕ ਜਦੋਂ ਇਹਨਾਂ ਨੇ ਆਪਣਾ ਪੂਰਾ ਜਿਹੜਾ ਵਾ ਜਿਹੜੀਆਂ ਇੰਨੀਆਂ ਸਾਰੀਆਂ ਕੁੜੀਆਂ ਨੂੰ ਜਿਹੜਾ ਸਿਖਾਇਆ ਫੁਲਕਾਰੀ ਕਿਸ ਤਰ੍ਹਾਂ ਬਣਾਈ ਦੀ ਹੈ। ਸੋ ਅਗਰ ਤੁਹਾਨੂੰ ਪਸੰਦ ਆਇਆ ਹੋਵੇ, ਜ਼ਰੂਰ ਇਹਨਾਂ ਦੀ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਨੂੰ ਸਪੋਰਟ ਕਰੋ, ਕਿਉਂਕਿ ਅੱਜ ਵੀ ਸਾਡੀ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਫੁਲਕਾਰੀ ਦੀ, ਪੰਜਾਬੀ ਜੁੱਤੀ ਦੀ। ਸੋ ਜ਼ਰੂਰ ਇਹਨਾਂ ਨੂੰ ਸਪੋਰਟ ਕਰੋ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV Amritsar.